ਸਵੇਰ ਤੋਂ ਹੀ ਅੱਜ ਉਹ ਰੋਡਵੇਜ਼ ਦੀਆਂ ਬੱਸਾਂ ਨਹੀਂ ਚੱਲ ਰਹੀਆਂ। ਦੱਸ ਕੇ 12 ਵਜੇ ਤੋਂ ਮੁਕੰਮਲ ਯਾਨੀ ਕਿ ਕੰਪਲੀਟ ਚੱਕਾ ਜਾਮ ਦਾ ਐਲਾਨ ਕੀਤਾ ਗਿਆ ਹੈ। ਤਨਖਾਹ ਨਾ ਮਿਲਣ ਤੇ ਕਰਮਚਾਰੀਆਂ ਦੇ ਵੱਲੋਂ ਹੜਤਾਲ ਜੋ ਹੈ ਉਹ ਕੀਤੀ ਗਈ ਤੇ ਪੰਜਾਬ ਰੋਡਵੇਜ਼ ਦੀ ਰਫ਼ਤਾਰ ਤੇ ਇੱਕ ਵਾਰ ਫਿਰ ਤੋਂ ਬ੍ਰੇਕ ਲੱਗ ਗਈ ਹੈ। ਦੱਸ ਕੇ ਕਈ ਥਾਵਾਂ ਤੇ ਜੋ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ ਸਵੇਰ ਤੋਂ ਹੀ ਨਹੀਂ ਚੱਲ ਰਹੀਆਂ। ਅੱਤ ਦੀ ਗਰਮੀ ਹੈ, ਸੂਰਜ ਦੇਵਤਾ ਅੱਤ ਦੀ ਗਰਮੀ ਵਰਾ ਰਹੇ ਨੇ। ਇਸ ਦੇ ਵਿਚਾਲੇ ਲੋਕਾਂ ਤੇ, ਆਮ ਲੋਕਾਂ ਤੇ ਦੋਹਰੀ ਮਾਰ, ਕਿਉਂਕਿ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਉਹਨਾਂ ਨੂੰ ਪੈ ਸਕਦਾ ਹੈ, ਕਿਉਂਕਿ ਮੈਕਸਿਮਮ ਲੋਕਾਂ ਦੇ ਵੱਲੋਂ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕੀਤਾ ਜਾਂਦਾ ਹੈ। ਕੰਮਾਂ ਕਾਜਾਂ ਤੇ ਲੋਕਾਂ ਨੇ ਜਾਣਾ ਹੁੰਦਾ ਹੈ, ਬੱਚਿਆਂ ਦੀ ਛੁੱਟੀਆਂ ਚੱਲ ਰਹੀਆਂ ਨੇ, ਲੋਕਾਂ ਨੇ ਇੱਕ ਥਾਂ ਤੋਂ ਦੂਸਰੇ ਥਾਂ ਜਾਣਾ ਹੁੰਦਾ ਹੈ। ਇਸ ਦੇ ਵਿਚਾਲੇ PRTC ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਗੌੜ ਲਾਈਵ ਮੌਜੂਦ ਨੇ। ਰੋਹਿਤ, ਜਾਨਣਾ ਚਾਹਾਂਗੇ ਕਿ ਲੋਕਾਂ ਤੇ ਦੋਹਰੀ ਮਾਰ, ਇੱਕ ਤੇ ਅੱਤ ਦੀ ਗਰਮੀ, ਦੂਜਾ ਹੜਤਾਲ ਦਾ ਐਲਾਨ, ਹਾਲਾਂਕਿ ਕਈ ਥਾਵਾਂ ਤੇ ਬੱਸਾਂ ਨਹੀਂ ਚੱਲ ਰਹੀਆਂ। ਕੀ ਕੁਝ ਵਜ੍ਹਾ ਰਹੀ ਹੈ ਕਿ ਜੋ EMPLOYEES ਨੇ ਉਹਨਾਂ ਨੂੰ ਸੈਲਰੀ ਨਹੀਂ ਮਿਲੀ?
ਬਿਲਕੁਲ ਸਰਜੋਤ, ਸਭ ਤੋਂ ਪਹਿਲਾਂ ਮੈਂ ਲੁਧਿਆਣਾ ਦੀ ਤਸਵੀਰ ਦਿਖਾਉਣਾ ਚਾਹੁੰਦਾ, ਲੁਧਿਆਣਾ ਦੇ ਬੱਸ ਅੱਡੇ ਦੀ, ਜਿੱਥੇ ਲੋਕ ਬੈਠੇ ਹੋਏ ਨੇ, ਬੱਸ ਦਾ ਇੰਤਜ਼ਾਰ ਕਰ ਰਹੇ ਨੇ। ਬੱਸਾਂ ਲੱਗੀਆਂ ਹੋਈਆਂ ਨੇ ਪਰ ਬੱਸਾਂ ਖਾਲੀ ਨੇ। ਉਸ ਦਾ ਕਾਰਨ ਕੀ ਹੈ ਕਿ ਹੜਤਾਲ ਅੱਜ। ਜਿਹੜੇ ਬੱਸ ਯੂਨੀਅਨ ਦੇ ਪ੍ਰਧਾਨ ਨੇ ਉਹ ਮੇਰੇ ਨਾਲ ਮੌਜੂਦ ਨੇ। ਪਹਿਲਾਂ ਅਸੀਂ ਇਹਨਾਂ ਨਾਲ ਗੱਲ ਕਰਨੀ ਕਿ ਇਹਨਾਂ ਹੜਤਾਲ ਦਰਅਸਲ ਕੀਤੀ ਕਿਉਂ ਔਰ ਇਸ ਦਾ ਪਿੱਛੇ ਕਾਰਨ ਕੀ ਹੈ। ਸਰ, ਹੜਤਾਲ ਕਿਉਂ ਕੀਤੀ ਹੈ? ਲੋਕ ਪਰੇਸ਼ਾਨ ਹੋ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਆਏ ਦਿਨ ਤੁਸੀਂ ਹੜਤਾਲ ਕਰਦੇ ਹੋ, ਲੋਕ ਇਸ ਪਰੇਸ਼ਾਨੀ ਦਾ ਝੇਲਦੇ ਨੇ?
ਜਿਹੜੀਆਂ ਸਫ਼ਰ ਕਰਦੇ ਨੇ ਉਹ ਸਾਡੀਆਂ ਮਾਂ ਭੈਣਾਂ ਨੇ, ਸਾਡੇ ਭਰਾ ਨੇ, ਬੱਚੇ ਨੇ ਸਾਡੇ ਨੇ। ਪਰ ਸਾਡੀ ਜਿਹੜੀ ਇਹ ਹੜਤਾਲ ਹੈ, ਇਹ ਸਰਕਾਰ ਦੀ ਵਜ੍ਹਾ ਨਾਲ ਹੁੰਦੀ ਹੈ, ਮੈਨੇਜਮੈਂਟ ਦੀ ਵਜ੍ਹਾ। ਤੁਸੀਂ ਦੇਖ ਲਓ ਵੀ ਅੱਜ 19 ਤਰੀਕ ਹੋ ਗਈ ਤੇ ਤਨਖਾਹਾਂ ਸਾਡੀਆਂ ਹਜੇ ਤੱਕ ਨਹੀਂ ਜੀ ਪਈਆਂ। ਪਿਛਲੇ 20 ਤੋਂ 20 ਤਨਖਾਹ ਬਣਦੀ ਹੁੰਦੀ ਹੈ, 20 ਦਾ ਤਨਖਾਹ ਕੰਮ ਕੀਤਾ ਹੋਇਆ, ਅਗਲੀ 20 ਆ ਗਈ ਹੈ, ਉਹ ਕੰਮ ਕਰਕੇ 2 ਮਹੀਨੇ ਹੋ ਗਏ, ਸਾਨੂੰ ਤਨਖਾਹ ਦਾ ਚੱਕਰ ਕੋਈ ਨਹੀਂ ਦੇ ਰਿਹਾ ਜੀ। ਇਸ ਕਰਕੇ ਅਸੀਂ ਮਜਬੂਰੀ ਵਾਸਤੇ ਵੀ ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ, ਅਸੀਂ ਵੀ ਹੋਰ ਸਮਾਨ ਖਰੀਦਣੇ ਨੇ। ਕਿੰਨੀ ਗਰਮੀ ਪੈ ਰਹੀ ਹੈ, ਕੋਈ ਬੱਚਾ ਰਿਸ਼ਤੇਦਾਰੀ ਜਾਂਦਾ ਆਉਂਦਾ, ਪਰਿਵਾਰਾਂ ਨੂੰ ਕਿਰਾਏ ਦੇ ਕੇ ਬੱਚਿਆਂ ਨੂੰ ਭੇਜਣਾ ਹੈ।
ਸਰ, ਕਿੰਨੀਆਂ ਬੱਸਾਂ ਜਿਹੜੀਆਂ ਅੱਜ ਹੜਤਾਲ ਤੇ ਚਲੀ ਗਈਆਂ ਨੇ ਔਰ ਕਿੰਨੇ ਕੁ ਬੱਸਾਂ ਦੇ?
ਟੋਟਲੀ ਜੀ ਬੱਸਾਂ ਜਿੰਨੀ PUNBUS ਦੀ ਰੋਡਵੇ ਦੀ ਬੱਸ, ਸਾਡਾ ਸਟਾਫ ਪੂਰਾ ਜਿਹੜਾ ਉਹ ਹੜਤਾਲ ਤੇ ਹੈ ਜੀ। ਲੁਧਿਆਣੇ ਦੀ ਪੂਰੇ ਵਿੱਚ 10-12 ਬੱਸਾਂ ਜਿਹੜੀਆਂ ਉਹ ਚੱਲਦੀਆਂ।
ਬਿਲਕੁਲ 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 ਬਿਲਕੁਲ। ਲੋਕਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ, ਲੋਕਾਂ ਨੂੰ ਪੁੱਛ ਲੈਂਦੇ ਹਾਂ ਕਿ ਲੋਕ ਕਿਸ ਤਰੀਕੇ ਨਾਲ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੂੰ ਪੁੱਛਾਂਗੇ ਕਿ ਕਿਸ ਤਰੀਕੇ ਨਾਲ ਪਰੇਸ਼ਾਨੀ ਦਾ ਆਲਮ ਉਹਨਾਂ ਨੂੰ ਝੇਲਣਾ ਪੈ ਰਿਹਾ ਹੈ। ਮੈਮ, ਕਿੱਥੇ ਜਾਣਾ ਸੀਗਾ? ਬੱਸ ਨਹੀਂ ਆਈ ਕੋਈ?
ਹਿਸਾਰ ਜਾਣਾ ਮੰਨ।
ਬੱਸ ਨਹੀਂ ਆਈ ਜੀ?
क्या?
ਬੱਸ ਨਹੀਂ ਆਈ क्या?
बस आओगी बस।
ਬਿਲਕੁਲ, ਲੋਕਾਂ ਨਾਲ ਅਸੀਂ ਗੱਲ ਕਰ ਰਹੇ ਹਾਂ। मैम, बस का इंतजार कर रहे हो आप लोग?
जी।
बस आई नहीं क्या?
बस लगा हुआ है।
लगा हुआ, चल नहीं रहा है। पता है कि आपको आज हड़ताल है?
जी, पता नहीं।
पता ही नहीं है।
ਲੋਕ ਹੋਰ ਵੀ ਹੈਗੇ ਨੇ। ਸਰ, ਬੱਸ ਦਾ ਇੰਤਜ਼ਾਰ ਕਰ ਰਹੇ ਹੋ, ਤੁਹਾਨੂੰ ਪਤਾ ਬੱਸ ਦਾ ਅੱਜ ਹੜਤਾਲ ਹੈਗੀ ਹੈ?
ਪਤਾ ਨਹੀਂ।
ਇੰਤਜ਼ਾਰ ਕਰ ਰਹੇ ਹੋ, ਕਿੱਥੇ ਜਾਣਾ ਸੀਗਾ?
ਜਲੰਧਰ।
ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ?
10 ਮਿੰਟ ਹੋ ਗਏ।
ਬਿਲਕੁਲ, ਲੋਕ ਹੋਰ ਵੀ ਹੈਗੇ ਨੇ, ਬਜ਼ੁਰਗ ਇੱਥੇ ਹੈਗੇ ਨੇ, ਕਈ ਮਾਤਾਵਾਂ ਭੈਣਾਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਨਾਲ ਅਸੀਂ ਗੱਲ ਕਰਨੀ। ਬਾਪੂ ਜੀ, ਬਾਪੂ ਜੀ, ਕਿੱਥੇ ਜਾਣਾ ਸੀਗਾ, ਕੀ ਦਿੱਕਤ ਆ ਰਹੀ ਹੈ?
ਕੋਈ ਦਿੱਕਤ ਨਹੀਂ ਹੈ, ਮੈਂ ਤਾਂ ਇੱਥੇ ਜਾਣਾ ਅੱਜ।
ਕਹਿੰਦੇ ਹੜਤਾਲ ਹੈਗੀ ਹੈ ਬੱਸਾਂ ਦੀ।
ਹੜਤਾਲ ਆ?
ਹਾਂ।
ਮੈਨੂੰ ਨਹੀਂ ਪਤਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਇੱਥੇ ਤੱਕ ਕਿ ਇਹ ਵੀ ਨਹੀਂ ਪਤਾ ਕਿ ਕੋਈ ਹੜਤਾਲ ਹੈਗੀ ਹੈ। ਕਈ ਸਟੂਡੈਂਟ ਹੈਗੇ, ਸਟੂਡੈਂਟਾਂ ਨਾਲ ਅਸੀਂ ਗੱਲ ਕਰਨੇ ਆ। ਤੁਹਾਨੂੰ ਪਤਾ ਤਾਂ ਕਿ ਅੱਜ ਹੜਤਾਲ ਹੈ, ਤੁਸੀਂ ਕਿੱਥੇ ਜਾਣਾ ਸੀਗਾ?
ਅਸੀਂ ਅੰਮ੍ਰਿਤਸਰ ਜਾਣਾ।
ਤੇ ਅੱਜ ਬੱਸਾਂ ਦੀ ਹੜਤਾਲ ਹੈ, ਸਰਕਾਰੀ ਬੱਸਾਂ ਦੀ?
ਨਹੀਂ, ਅਸੀਂ ਸਰਕਾਰੀ ਤੇ ਆਏ ਹਾਂ।
ਤੇ ਹੁਣ ਬੱਸਾਂ ਕੋਈ ਇੱਥੋਂ ਜਾ ਰਹੀਆਂ ਇੱਥੋਂ ਕਿਸ ਡਿਪੂ ਤੋਂ?
ਹਾਂਜੀ।
ਪਤਾ ਲੱਗਿਆ ਕੁਛ?
ਹਾਂਜੀ, ਦੇਖੀ ਹੈ, 10-15 ਦਿਨ।
ਬਿਲਕੁਲ, ਲੋਕਾਂ ਨਾਲ ਅਸੀਂ ਗੱਲ ਕਰ ਰਹੇ ਹਾਂ। ਮੈਮ, ਤੁਸੀਂ ਇੰਤਜ਼ਾਰ ਕਰ ਰਹੇ ਹੋ ਇੱਥੇ? ਜੀ, ਤੁਸੀਂ ਇੱਥੇ ਇੰਤਜ਼ਾਰ ਕਰ ਰਹੇ ਹੋ, ਕੀ ਦਿੱਕਤ ਆ ਰਹੀ ਹੈ? ਬੱਸ ਦਾ ਇੰਤਜ਼ਾਰ ਕਰ ਰਹੇ ਹੋ?
ਜੀ ਰੋਹਿਤ ਜੀ।
ਨਿਆਰੇ ਲੈਣੇ।
ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ।
ਬਿਲਕੁਲ ਜੀ, ਲੋਕ
ਇਸ ਵਿਚਾਲੇ ਜੋ ਆਮ ਲੋਕ ਨੇ, ਆਮ ਪਬਲਿਕ ਹੈ, ਉਸ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੇਰ ਤੋਂ ਹੀ ਕਈ ਥਾਵਾਂ ਤੇ ਜੋ ਬੱਸਾਂ ਨੇ ਉਹ ਨਹੀਂ ਚੱਲ ਰਹੀਆਂ। ਕੁਝ ਥਾਵਾਂ ਤੇ ਹੀ ਇਸ ਵਿਚਾਲੇ 12 ਵਜੇ ਤੋਂ ਕੰਪਲੀਟ ਚੱਕਾ ਜਾਮ, ਯਾਨੀ ਕਿ ਮੁਕੰਮਲ ਚੱਕਾ ਜਾਮ ਦਾ ਐਲਾਨ ਕੀਤਾ ਗਿਆ ਹੈ। ਅੱਤ ਦੀ ਗਰਮੀ ਪੈ ਰਹੀ ਹੈ, ਕਈ ਥਾਵਾਂ ਤੇ ਜੋ ਪਾਰਾ ਹੈ 45 ਡਿਗਰੀ ਨੂੰ ਵੀ ਕ੍ਰਾਸ ਕਰ ਚੁੱਕਿਆ ਹੈ। ਇਸ ਵਿਚਾਲੇ ਮੈਕਸਿਮਮ ਲੋਕਾਂ ਦੇ ਵੱਲੋਂ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕੀਤਾ ਜਾਂਦਾ ਹੈ। ਲੋਕਾਂ ਤੇ ਦੋਹਰੀ ਮਾਰ। ਇਸ ਦੇ ਵਿਚਾਲੇ ਲੋਕਾਂ ਨੇ ਕੰਮਾਂ ਕਾਜਾਂ ਤੇ ਜਾਣਾ ਹੁੰਦਾ ਹੈ, ਵਾਪਸ ਆਣਾ ਹੁੰਦਾ ਹੈ। ਕਈ ਕੰਮ ਜੋ ਲੋਕ ਹੁੰਦੇ ਕੰਮਾਂ ਕਾਜਾਂ ਤੇ ਜਾਂਦੇ ਨੇ, ਅਪ ਡਾਊਨ ਡੇਲੀ ਕਰਦੇ ਨੇ, ਬੱਚਿਆਂ ਦੀ ਛੁੱਟੀਆਂ ਨੇ, ਇੱਕ ਥਾਂ ਤੋਂ ਦੂਸਰੇ ਥਾਂ ਉਹਨਾਂ ਨੂੰ ਜਾਣਾ ਪੈਂਦਾ ਹੈ, ਜਿਹਦੇ ਵਿਚਾਲੇ ਆਮ ਲੋਕਾਂ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ।